ਇਹプチ ਚਲਾਨ ਦਾ ਤੇ ਹੀ ਸਿੰਪਲ ਮੈਸੇਜ ਹੈ ਸ਼ਹਿਰ ਜੇਰੀ ਹੈ ਸਪੈਸ਼ਲੀ ਮੈਂ ਗੁਰਦਾਸਪੁਰ ਕਹਾਵਾਂਗਾ ਕਿ ਪੂਰੇ ਗੁਰਦਾਸਪੁਰ ਜ਼ਿਲ੍ਹੇ ਦਾ ਦਿਲ ਹੈ ਜਿੰਦ ਜਾਨ ਹੈ ਲੋਕਾਂ ਦੀ ਹਾਨੂੰ ਹਰ ਦਿਨ ਕੰਪਲੇਨ ਆਦੀ ਹੈ ਕਿ ਜਿਹੜਾ ਅਸੀਂ ਆਪਣਾ ਤੁਸੀਂ ਮੱਛੀ ਆਪਣੇ ਬਾਜ਼ਾਰ ਤੋਂ ਲੈ ਕੇ ਕਾਨੋ ਮੰਚੋਂ ਤੱਕ ਹਮੇਸ਼ਾ ਜਾਮ ਰਹਿਦਾ ਲੋਕਾਂ ਨੂੰ ਅੱਧਾ ਅੱਧਾ ਪੂਣਾ ਪੂਣਾ ਘੰਟਾ ਲੱਗ ਜਾਂਦਾ ਹੈ ਅਰੇ ਵਿੱਚ ਮੈਂ ਹੀ ਕਹਾਵਾਂਗਾ ਕਿ ਇੱਥੇ ਦੇਖੋ ਜੀ ਤੁਹਾਡਾ ਕੋਈ ਵੀਰ ਪਰ ਕੋਈ ਬਿਮਾਰ ਹੋਇਆ ਉਹਨੂੰ ਕਿਤੇ ਰੈਫਰ ਕਰਨਾ ਪੈ ਸਕਦਾ ਹੈ ਅਨਾ ਤੁਹਾਡਾ ਹੀ ਕੋਈ ਉਹ ਜਿਹਾ ਬੱਚਾ ਹੈ ਜਿਹਨੇ ਐਡਮਿਸ਼ਨ ਕਰਾਣੀ ਆ ਕੋਈ ਉਹ ਜਿਹਾ ਬੱਚਾ 에어ਪੋਰਟ ਜਾਣਾ ਜੇ ਉਹ ਟਾਈਮ ਨਾ ਪਹੁੰਚ ਹੀ ਨਹੀਂ ਪਾਇਆ ਤੇ ਫਿਰ ਦੇਖੋ ਜੀ ਇੱਥੇ ਕੀ ਫਾਇਦਾ ਤੁਹਾਡੇ ਰੇੜੀਆਂ ਜਾਂ ਦੁਕਾਨਾਂ ਬਾਹਰ ਲਾਣ ਦਾ ਅੱਜ ਅਸੀਂ ਚਲਾਨ ਕੀਤੇ ਜਿਨ੍ਹਾਂ ਨੇ ਸੜਕ ਤੇ ਲੈ ਕੇ ਮ ਗੈਰ ਜ਼ਿੰਮੇਵਾਰ ਸਿਟੀਜ਼ਨ ਜਿਨ੍ਹਾਂ ਨੇ ਬਿਲਕੁਲ ਸੜਕ ਦੇ ਵਿੱਚ ਲੈ ਕੇ ਗੱਡੀਆਂ ਮੋਰਚਾ ਲਿਆ ਉਹਨਾਂ ਦੇ ਚਲਾਨ ਕੀਤੇ ਆ ਤੁਹਾਡੇ ਮਾਧਿਅਮ ਰਾਹੀਂ ਬਾਕੀ ਸ਼ਹਿਰਾਂ ਚ ਵੀ ਅਸੀਂ ਇਦਾਂ ਦੀ ਕਾਰਵਾਈ ਕਰਾਂਗੇ ਇਹ ਹੀ ਅਪੀਲ ਹੈ ਤੇ ਜਿਹੜੀ ਸ਼ਹਿਰ ਦੀ ਜਿਹੜੀ ਸਾਡੀਆਂ ਮੇਨ ਸੜਕਾਂ ਜਿੱਥੇ ਲੋਕਾਂ ਨੇ ਹਜ਼ਾਰਾਂ ਦੀ ਗਿਣਤੀ ਤੇ ਲੱਖਾਂ ਦੀ ਗਿਣਤੀ ਲੰ ਤੁਸੀਂ ਉਹ ਜਿਹੜੀਆਂ ਗੈਰ ਜ਼ਿੰਮੇਵਾਰ ਹੋ ਕੇ ਸੜਕਾਂ 'ਤੇ ਗੱਡੀਆਂ ਨਾ ਖੜੀਆਂ ਕਰੋ ਇੱਕ ਜਿਹੜੀ ਅਸੀਂ ਪਾਸੇ ਹੀ ਬਣਾਈਆਂ ਕਾਈਂਡਲੀ ਉੱਥੇ ਹੀ ਖੜੀਆਂ ਕਰੋ ਤਾਂ ਜੋ ਲੋਕਾਂ ਦੀ ਆਵਾਜਾਈ ਵਿੱਚ ਰੋਕਣਾ ਲੱਗ ਸਕੇ ਹੁਣ ਉਸ ਤੋਂ ਬਾਅਦ ਦੂਜੀ ਗੱਲ ਹੈ ਦੁਕਾਨਦਾਰਾਂ ਨੂੰ ਅਸੀਂ ਕਿਹਾ ਕਿ ਤੁਸੀਂ ਦੁਕਾਨਾਂ ਦਾ ਜਿਹੜਾ ਆਪਣਾ ਸਮਾਨ ਹੈ ਅੰਦਰ ਰੱਖੋ ਜਿਹੜਾ ਕੋਈ ਬਾਹਰ ਪਾਇਆ ਜਾਂਦਾ ਜਿੱਦਾਂ ਅਸੀਂ ਪਹਿਲਾਂ ਇਨਕ੍ਰੋਚਮੈਂਟ ਡਰਾਈਵ ਸ਼ੁਰੂ ਕੀਤੀ ਅਸੀਂ ਫੇਰ ਕਰਨ ਜਾ ਰਹੇ ਹੁਣ ਜੇ ਅਸੀਂ ਸੜਕ 'ਤੇ ਉਤਰੇ ਆ ਲੋਕਾਂ ਲਈ ਉਤਰੇ ਹੁਣ ਜਿੱਦਾਂ ਅਸੀਂ ਇਹ ਤੁਸੀਂ ਦੇਖ ਸਕਦੇ ਹੋ ਪੀਲੀ ਲਾਈਨ ਹੈ ਇਹਨੂੰ ਅਸੀਂ ਦੁਬਾਰਾ ਤੋਂ ਉੱਥੇ ਵਾਈਟ ਲਾਈਨ ਲਵਾ ਰਹੇ ਹਾਂ ਤਾਂ ਕਿ ਲੋਕਾਂ ਦੇ ਵਿੱਚ ਇਹ ਨਾ ਹੋਏ ਕਿ ਕਿਹਦੇ ਪਿੱਛੇ ਖੜੀ ਕਰਨੀ ਹੈ ਉਹ ਅਸੀਂ ਆਪਣੇ ਵੱਲੋਂ ਪੂਰੀ ਕਰ ਦਵਾਂਗੇ ਫਿਰ ਅਪੀਲ ਮੇਰੀ ਆਹੀ ਹੈ ਕਿ ਤੁਸੀਂ ਆਪਣੇ ਜ਼ਿੰਮੇਵਾਰ ਸਿਟੀਜ਼ਨ ਬਣ ਕੇ ਇਹ ਜਿਹੜੀਆਂ ਆਪਣੀਆਂ ਦੁਕਾਨਾਂ ਦਾ ਸਾਮਾਨ ਅੰਦਰ ਰੱਖੋ ਰੇਡੀਆਂ ਨੂੰ ਕਿੱਥੇ ਤੁਸੀਂ ਪਿੱਛੇ ਲਾਓ ਤਾਂ ਜੋ ਲੋਕਾਂ ਦੀ ਆਵਾਜ਼ ਜਿਹੜੀ ਸੁਖਾਲੀ ਹੋ ਸਕੇ ਇਹ ਲਾਈਨ ਅਸਲ ਐਹੀ ਚਾਹੁੰਦੇ ਲਾਈਏ ਕਿ ਆਖਿਰ ਆਉਣ ਵਾਲੇ ਸਮੇਂ ਵਿੱਚ ਪੂਰੇ 10 ਸਾਲ ਨਹੀਂ ਦੇਖੋ ਜੀ ਇਹ ਅਸੀਂ ਪੂਰੇ ਸ਼ਰਚੀ ਕਰਾਂਗੇ ਸਟੈਪ ਬਾਈ ਮੈਂ ਜਿਹੜੇ ਪਹਿਲਾਂ ਆਪਣੇ ਬਾਜ਼ਾਰ ਦੀਆਂ ਸੜਕਾਂ ਉੱਥੇ ਕਰਾਂਗੇ ਫਿਰ ਹੂਲੀ-ਹੂਲੀ ਬਣ ਕੇ ਗਲੀਆਂ ਤੱਕ ਵੀ ਲੈ ਕੇ ਜਾਵਾਂਗੇ ਕਿ ਜਿਨ੍ਹਾਂ ਨੇ ਥੜੇ ਬਣਾਇਆ ਲੋਕਾਂ ਲੱਗਣੀ ਦੇ ਰੇ ਉਰਤੀ ਵੀ ਅਸੀਂ ਕਾਰਵਾਈ ਕਰਾਂਗੇ ਇਹ ਅਸੀਂ ਇਹੀ ਸ਼ਹਿਰ ਤੇ ਬਾਕੀ ਜਿੰਨੇ ਵੀ ਸਾਡੇ ਕੋਲ ਦਾਸਖੁਰ ਜ਼ਿਲ੍ਹੇ ਦੇ ਸ਼ਹਿਰ ਹੈ ਸਾਰਿਆਂ ਵਿੱਚੇ ਕਾਰਵਾਈ ਕਰਾਂਗੇ ਧੰਨ